ਕਾਰਵਾਈ ਮਿਊਨਿਸਪਲ ਕੌਂਸਲ ਵੱਲੋਂ ਇਨੀਸ਼ੀਏਟ ਕੀਤੀ ਗਈ ਹੈ, ਕਿਉਂਕਿ ਇਲੀਗਲ ਜਿਹੜੀ ਐਨਕਰੋਚਮੈਂਟਸ ਹੈਗੀਆਂ, ਉਹਨਾਂ ਦੀ ਡਰਾਈਵ ਚੱਲ ਰਹੀ ਹੈ। ਉਹਦੇ ਵਿੱਚ ਜੇਕਰ ਕੋਈ ਲਾਅ ਐਂਡ ਆਰਡਰ the situation ਆਉਂਦੀ ਆ, ਤੇ ਉਹਦੇ ਵਾਸਤੇ ਪਠਾਨਕੋਟ ਪੁਲਿਸ ਨੇ ਆਪਣੇ ਪ੍ਰੋਪਰ ਬੰਦੋਬਸਤ ਕੀਤੇ and we are having the duty magistrate also. ਤੋ ਜਿਹੜੀ ਇਹ ਡੈਮੋਲੀਸ਼ਨ ਹੈਗੀ ਆ ਜਾਂ ਐਨਕਰੋਚਮੈਂਟ ਡੈਮੋਲੀਸ਼ਨ ਹੋ ਰਹੀ ਆ, ਤੇ ਜਦੋਂ ਅਸੀਂ ਰਿਕਾਰਡ ਨੂੰ ਦੇਖਿਆ, ਇਹ ਰਿਕਾਰਡ ਤੋਂ ਪਤਾ ਚੱਲਿਆ ਹੈਗਾ ਕਿ ਅਕਸਰ ਅਪਰਾਧਕ ਗਤੀਵਿਧੀਆਂ ਵਾਲੇ ਹੀ ਜਿਹੜੇ ਹੈਗੇ ਆ ਡੈਮੋਲੀਸ਼ਨ, ਜਿਹੜੀ ਹੈਗੀ ਆ ਐਨਕਰੋਚਮੈਂਟ ਆ ਔਰ ਦੂਸਰੀ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਕਾਰਵਾਈਆਂ ਕਰਦੇ, ਕਿਉਂਕਿ ਉਹਨਾਂ ਨੂੰ ਡਰ ਨਹੀਂ ਹੈ ਕਾਨੂੰਨ ਦਾ। ਸੋ ਇਹਦਾ ਜਦੋਂ ਰਿਕਾਰਡ ਚੈੱਕ ਕੀਤਾ ਗਿਆ, ਅੱਜ ਅਸੀਂ ਰਿਕਾਰਡ ਚੈੱਕ ਕੀਤਾ ਤੇ ਇਹਦੇ ਖਿਲਾਫ 11 ਅਪਰਾਧਕ ਮਾਮਲੇ ਜਿਹੜੇ ਹੈਗੇ ਆ ਦਰਜ ਨੇ ਔਰ 11 ਦੇ 11 ਹੀ ਜਿਹੜੇ ਹੈਗੇ ਆ ਤਕਰੀਬਨ ਉਹ ਨਾਰਕੋਟਿਕਸ ਦੀ ਸਮਗਲਿੰਗ ਦੇ ਮੁਕੱਦਮੇ ਦਰਜ ਆ। ਸੋ ਜਿਹੜੀ ਕਾਰਵਾਈ ਆ ਉਹ ਕਾਨੂੰਨ ਦੇ ਮੁਤਾਬਕ, ਜ਼ਾਬਤੇ ਮੁਤਾਬਕ ਔਰ ਜ਼ਦ ਵਿੱਚ ਰਹਿ ਕੇ ਹੋ ਰਹੀ ਆ ਔਰ ਜਿਹੜਾ ਵੀ ਕਾਨੂੰਨ ਦੀ ਉਲੰਘਣਾ ਕਰੇਗਾ, ਸਰਕਾਰ ਉਹਦੇ ਨਾਲ ਜਿਹੜੀ ਪੰਜਾਬ ਸਰਕਾਰ ਹੈ ਬੜੀ ਸਖਤੀ ਨਾਲ ਪੇਸ਼ ਆ। ਕਾਰਵਾਈ ਮਿਊਨਿਸਪਲ ਕੌਂਸਲ ਵੱਲੋਂ ਇਨੀਸ਼ੀਏਟ ਕੀਤੀ ਗਈ ਹੈ, ਕਿਉਂਕਿ ਇਲੀਗਲ ਜਿਹੜੀ ਐਨਕਰੋਚਮੈਂਟਸ ਹੈਗੀਆਂ, ਉਹਨਾਂ ਦੀ ਡਰਾਈਵ ਚੱਲ ਰਹੀ ਹੈ। ਉਹਦੇ ਵਿੱਚ ਜੇਕਰ ਕੋਈ ਲਾਅ ਐਂਡ ਆਰਡਰ the situation ਆਉਂਦੀ ਆ, ਤੇ ਉਹਦੇ ਵਾਸਤੇ ਪਠਾਨਕੋਟ ਪੁਲਿਸ ਨੇ ਆਪਣੇ ਪ੍ਰੋਪਰ ਬੰਦੋਬਸਤ ਕੀਤੇ and we are having the duty magistrate also. ਤੋ ਜਿਹੜੀ ਇਹ ਡੈਮੋਲੀਸ਼ਨ ਹੈਗੀ ਆ ਜਾਂ ਐਨਕਰੋਚਮੈਂਟ ਡੈਮੋਲੀਸ਼ਨ ਹੋ ਰਹੀ ਆ, ਤੇ ਜਦੋਂ ਅਸੀਂ ਰਿਕਾਰਡ ਨੂੰ ਦੇਖਿਆ, ਇਹ ਰਿਕਾਰਡ ਤੋਂ ਪਤਾ ਚੱਲਿਆ ਹੈਗਾ ਕਿ ਅਕਸਰ ਅਪਰਾਧਕ ਗਤੀਵਿਧੀਆਂ ਵਾਲੇ ਹੀ ਜਿਹੜੇ ਹੈਗੇ ਆ ਡੈਮੋਲੀਸ਼ਨ, ਜਿਹੜੀ ਹੈਗੀ ਆ ਐਨਕਰੋਚਮੈਂਟ ਆ ਔਰ ਦੂਸਰੀ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਕਾਰਵਾਈਆਂ ਕਰਦੇ, ਕਿਉਂਕਿ ਉਹਨਾਂ ਨੂੰ ਡਰ ਨਹੀਂ ਹੈ ਕਾਨੂੰਨ ਦਾ। ਸੋ ਇਹਦਾ ਜਦੋਂ ਰਿਕਾਰਡ ਚੈੱਕ ਕੀਤਾ ਗਿਆ, ਅੱਜ ਅਸੀਂ ਰਿਕਾਰਡ ਚੈੱਕ ਕੀਤਾ ਤੇ ਇਹਦੇ ਖਿਲਾਫ 11 ਅਪਰਾਧਕ ਮਾਮਲੇ ਜਿਹੜੇ ਹੈਗੇ ਆ ਦਰਜ ਨੇ ਔਰ 11 ਦੇ 11 ਹੀ ਜਿਹੜੇ ਹੈਗੇ ਆ ਤਕਰੀਬਨ ਉਹ ਨਾਰਕੋਟਿਕਸ ਦੀ ਸਮਗਲਿੰਗ ਦੇ ਮੁਕੱਦਮੇ ਦਰਜ ਆ। ਸੋ ਜਿਹੜੀ ਕਾਰਵਾਈ ਆ ਉਹ ਕਾਨੂੰਨ ਦੇ ਮੁਤਾਬਕ, ਜ਼ਾਬਤੇ ਮੁਤਾਬਕ ਔਰ ਜ਼ਦ ਵਿੱਚ ਰਹਿ ਕੇ ਹੋ ਰਹੀ ਆ ਔਰ ਜਿਹੜਾ ਵੀ ਕਾਨੂੰਨ ਦੀ ਉਲੰਘਣਾ ਕਰੇਗਾ, ਸਰਕਾਰ ਉਹਦੇ ਨਾਲ ਜਿਹੜੀ ਪੰਜਾਬ ਸਰਕਾਰ ਹੈ ਬੜੀ ਸਖਤੀ ਨਾਲ ਪੇਸ਼ ਆ। ਕਾਰਵਾਈ ਮਿਊਨਿਸਪਲ ਕੌਂਸਲ ਵੱਲੋਂ ਇਨੀਸ਼ੀਏਟ ਕੀਤੀ ਗਈ ਹੈ, ਕਿਉਂਕਿ ਇਲੀਗਲ ਜਿਹੜੀ ਐਨਕਰੋਚਮੈਂਟਸ ਹੈਗੀਆਂ, ਉਹਨਾਂ ਦੀ ਡਰਾਈਵ ਚੱਲ ਰਹੀ ਹੈ। ਉਹਦੇ ਵਿੱਚ ਜੇਕਰ ਕੋਈ ਲਾਅ ਐਂਡ ਆਰਡਰ the situation ਆਉਂਦੀ ਆ, ਤੇ ਉਹਦੇ ਵਾਸਤੇ ਪਠਾਨਕੋਟ ਪੁਲਿਸ ਨੇ ਆਪਣੇ ਪ੍ਰੋਪਰ ਬੰਦੋਬਸਤ ਕੀਤੇ and we are having the duty magistrate also.
ਤੋ ਜਿਹੜੀ ਇਹ ਡੈਮੋਲੀਸ਼ਨ ਹੈਗੀ ਆ ਜਾਂ ਇਨਕਰੋਚਮੈਂਟ ਡੈਮੋਲੀਸ਼ਨ ਹੋ ਰਹੀ ਆ, ਤੇ ਜਦੋਂ ਅਸੀਂ ਰਿਕਾਰਡ ਨੂੰ ਦੇਖਿਆ, ਇਹ ਰਿਕਾਰਡ ਤੋਂ ਪਤਾ ਚੱਲਿਆ ਹੈਗਾ ਕਿ ਅਕਸਰ ਅਪਰਾਧਕ ਗਤੀਵਿਧੀਆਂ ਵਾਲੇ ਹੀ ਜਿਹੜੇ ਹੈਗੇ ਆ ਡੈਮੋਲੀਸ਼ਨ, ਜਿਹੜੀ ਹੈਗੀ ਆ ਇਨਕਰੋਚਮੈਂਟ ਆ ਔਰ ਦੂਸਰੀ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਕਾਰਵਾਈਆਂ ਕਰਦੇ, ਕਿਉਂਕਿ ਉਹਨਾਂ ਨੂੰ ਡਰ ਨਹੀਂ ਹੈ ਕਾਨੂੰਨ ਦਾ। ਸੋ ਇਹਦਾ ਜਦੋਂ ਰਿਕਾਰਡ ਚੈੱਕ ਕੀਤਾ ਗਿਆ, ਅੱਜ ਅਸੀਂ ਰਿਕਾਰਡ ਚੈੱਕ ਕੀਤਾ ਤੇ ਇਹਦੇ ਖਿਲਾਫ 11 ਅਪਰਾਧਿਕ ਮਾਮਲੇ ਜਿਹੜੇ ਹੈਗੇ ਆ ਦਰਜ ਨੇ ਔਰ 11 ਦੇ 11 ਹੀ ਜਿਹੜੇ ਹੈਗੇ ਆ ਤਕਰੀਬਨ ਉਹ ਨਾਰਕੋਟਿਕਸ ਦੀ ਸਮਗਲਿੰਗ ਦੇ ਮੁਕੱਦਮੇ ਦਰਜ ਆ। ਸੋ ਜਿਹੜੀ ਕਾਰਵਾਈ ਆ ਉਹ ਕਾਨੂੰਨ ਦੇ ਮੁਤਾਬਕ, ਜ਼ਾਬਤੇ ਮੁਤਾਬਕ ਔਰ ਜ਼ਦ ਵਿੱਚ ਰਹਿ ਕੇ ਹੋ ਰਹੀ ਆ ਔਰ ਜਿਹੜਾ ਵੀ ਕਾਨੂੰਨ ਦੀ ਉਲੰਘਣਾ ਕਰੇਗਾ, ਸਰਕਾਰ ਉਹਦੇ ਨਾਲ ਜਿਹੜੀ ਪੰਜਾਬ ਸਰਕਾਰ ਹੈ ਬੜੀ ਸਖਤੀ ਨਾਲ ਪੇਸ਼ ਆਵੇਗੀ।